ਅੰਮ੍ਰਿਤਸਰ ਬਸ ਸਟੈਂਡ, ਜਿਸ ਨੂੰ ਸ਼ਹੀਦ ਮਦਨ ਲਾਲ ਢੀਂਗਰਾ ਇੰਟਰਸਟੇਟ ਬੱਸ ਟਰਮੀਨਲ ਵੀ ਕਿਹਾ ਜਾਂਦਾ ਹੈ, ਸ਼ਹਿਰ ਦੇ ਨੇੜੇ ਸਥਿਤ ਹੈ ਅਤੇ ਪੰਜਾਬ ਤੇ ਹੋਰਨਾਂ ਥਾਵਾਂ ਲਈ ਬੱਸ ਸੇਵਾਵਾਂ ਪ੍ਰਦਾਨ ਕਰਦਾ ਹੈ। ਜਦੋਂ ਇਸ ਬੱਸ ਸਟੈਂਡ ਨੂੰ ਬਣਾਇਆ ਗਿਆ ਤਾਂ ਕਈ ਲੋਕ ਦੂਰੋਂ ਦੂਰੋਂ ਇਸ ਨੂੰ ਦੇਖਣ ਆਏ, ਪਰ ਅੱਜ ਇਸ ਦੇ ਬਹੁਤ ਮਾੜੇ ਹਾਲਾਤ ਹਨ। ਸਰਕਾਰ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਹਰ ਪਾਸਿਓਂ ਬੱਸ ਸਟੈਂਡ ਟੁੱਟਦਾ ਜਾ ਰਿਹਾ ਹੈ। ਲੋਹੇ ਦੀਆਂ ਗ੍ਰਿਲਾਂ ਟੁੱਟ ਚੁੱਕੀਆਂ ਹਨ, ਕਈ ਗਾਇਬ ਹਨ। ਧੂੜ ਮਿੱਟੀ ਉੱਡ ਰਹੀ ਹੈ, ਜਿਸ ਨਾਲ ਸਵਾਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਵੇਲੇ ਬੱਸ ਸਟੈਂਡ ਦਾ ਰੱਖ-ਰਖਾਵ ਪੰਜਾਬ ਰੋਡਵੇਜ਼ ਕੋਲ ਹੈ, ਜੋ ਇਸ ਨੂੰ ਸੁੰਦਰ ਬਣਾਉਣ ਵਿੱਚ ਅਸਮਰੱਥ ਹੈ, ਕਿਉਂਕਿ ਪੰਜਾਬ ਰੋਡਵੇਜ਼ ਖੁਦ ਘਾਟੇ ਵਿੱਚ ਚੱਲ ਰਹੀ ਹੈ। ਪਰ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਜ਼ਰੂਰੀ ਹੈ, ਕਿਉਂਕਿ ਇਹ ਮਸਲਾ ਜਨਤਾ ਨਾਲ ਜੁੜਿਆ ਹੋਇਆ ਹੈ।
ਅੰਮ੍ਰਿਤਸਰ ਦੇ ਮਹਾਨ ਸਪੂਤ ਸ਼ਹੀਦ ਮਦਨ ਲਾਲ ਢੀਂਗਰਾ ਦੇ ਨਾਂ ਤੇ ਅੰਮ੍ਰਿਤਸਰ ਦਾ ਬੱਸ ਸਟੈਂਡ ਬਣਿਆ ਹੋਇਆ ਹੈ। ਜਦੋਂ ਇਹਦਾ ਨਿਰਮਾਣ ਕਰਵਾਇਆ ਗਿਆ ਤਾਂ ਇਸ ਬੱਸ ਸਟੈਂਡ ਨੂੰ ਦੇਖਣ ਲਈ ਦੂਰੋਂ ਦੂਰੋਂ ਲੋਕ ਆਏ, ਪਰ ਅੱਜ ਜੋ ਇਸ ਦੇ ਹਾਲਾਤ ਨੇ ਉਹ ਤਰਸਯੋਗ ਬਣੇ ਹੋਏ ਨੇ ਤੇ ਅੱਜ ਦੇਖਣ ਨੂੰ ਦਿਲ ਨਹੀਂ ਕਰਦਾ। ਜਗ੍ਹਾ ਜਗ੍ਹਾ ਤੋਂ ਬੱਸ ਸਟੈਂਡ ਟੁੱਟਾ ਹੋਇਆ ਹੈ ਤੇ ਜਿਹੜੀਆਂ ਗ੍ਰਿਲਾਂ ਨੇ ਉਹ ਨਸ਼ੇੜੀ ਕਹਿ ਸਕਦੇ ਆ ਕਿ ਲੈ ਕੇ ਜਾ ਚੁੱਕੇ ਨੇ। ਸੋ ਇਹਦਾ ਰੱਖ ਰਖਾਵ ਜਿਹੜਾ ਹੈ ਉਹ ਪੰਜਾਬ ਰੋਡਵੇਜ ਕੋਲ ਹੈ ਤੇ ਪੰਜਾਬ ਰੋਡਵੇਜ ਤਾਂ ਅੱਗੇ ਘਾਟੇ 'ਚ ਹੈ। ਪੰਜਾਬ ਰੋਡਵੇਜ ਕੋਲ ਤੇ ਟਾਇਰ ਪਾਉਣ ਜੋਗੇ ਪੈਸੇ ਨਹੀਂ ਤੇ ਉਹ ਰੱਖ ਰਖਾਵ ਕਿਵੇਂ ਕਰਨਗੇ? ਹਜ਼ਾਰਾਂ ਹੀ ਬੱਸਾਂ ਇੱਥੋਂ ਨਿਕਲਦੀਆਂ ਨੇ, ਟਿਕਟਾਂ ਲੱਗਦੀਆਂ ਨੇ, ਪਰਚੀਆਂ ਲੈਂਦੇ ਨੇ ਐਂਟਰੀ ਦੀਆਂ, ਜਾਣ ਦੀਆਂ, ਪਰ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਅੰਮ੍ਰਿਤਸਰ ਬੱਸ ਸਟੈਂਡ ਦੇ ਹਾਲਾਤ ਜਿਹੜੇ ਨੇ ਬਹੁਤ ਹੀ ਤਰਸਯੋਗ ਨੇ। ਸੋ ਪੰਜਾਬ ਰੋਡਵੇਜ ਨੂੰ, ਪੰਜਾਬ ਸਰਕਾਰ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।